ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਇਸ ਵੇਲੇ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੱਲ ਪੰਜਾਬ ਦੀ ਕਰਾਂਗੇ ਕਿ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਜੇਕਰ ਤਾਜ਼ਾ ਤੇ ਲਾਈਵ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਮੌਸਮ ਸਾਫ਼ ਹੈ ਇਸ ਵੇਲੇ। ਦੁਪਹਿਰ ਬਾਅਦ ਕੁਝ ਥਾਵਾਂ ਤੇ ਹਲਕੇ ਛਰਾਟੇ ਜਿਹੜੇ ਵੇਖਣ ਨੂੰ ਮਿਲੇ ਆ, ਖਾਸ ਕਰ ਲੁਧਿਆਣਾ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਜੇਕਰ ਅੱਜ ਰਾਤ ਦੀ ਗੱਲ ਕਰਦੇ ਹਾਂ ਜੀ, 15-16 ਦੀ ਰਾਤ ਦੀ ਆਪਾਂ ਗੱਲ ਕਰਨੀ ਹੈ, ਤੇ ਅਗਲੇ ਜਿਹੜੇ 12 ਘੰਟੇ ਨੇ ਮੌਸਮ ਦੇ ਵਿੱਚ ਕੋਈ ਖਾਸੀ ਤਬਦੀਲੀ ਨਹੀਂ ਆਵੇਗੀ, ਮੌਸਮ ਸਾਫ਼ ਰਹੇਗਾ, ਕਿਉਂਕਿ ਮੌਨਸੂਨ ਦਾ ਸੀਜ਼ਨ ਜ਼ਰੂਰ ਹੈ, ਪਰ ਇਹ ਜਿਹੜੇ ਬੱਦਲ ਨੇ ਗਰਜ ਲਿਸ਼ਕ ਵਾਲੇ ਬਣਦੇ ਨੇ, ਦੁਪਹਿਰ ਤੋਂ ਬਾਅਦ ਬਣਦੇ ਹੁੰਦੇ ਨੇ। ਸੋ ਇਸ ਲਈ ਅੱਜ ਰਾਤ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ। ਕੱਲ੍ਹ ਤੜਕੇ ਸਵੇਰੇ ਹੋ ਸਕਦਾ ਹੈ ਕਿ ਚੰਡੀਗੜ੍ਹ, ਮੋਹਾਲੀ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਤੇ ਹੁਸ਼ਿਆਰਪੁਰ, ਇਹਨਾਂ ਸਾਰੇ ਖੇਤਰਾਂ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਜਿਹੜੇ ਵੇਖਣ ਨੂੰ ਮਿਲ ਸਕਦੇ ਨੇ। ਵੱਡੇ ਲੈਵਲ 'ਤੇ ਮੀਂਹ ਦੇ ਆਸਾਰ ਕੱਲ੍ਹ ਸਵੇਰ ਵੇਲੇ ਵੀ ਨਹੀਂ ਹੈ। ਸੋ ਜੇਕਰ ਟੈਂਪਰੇਚਰ ਦੀ ਗੱਲ ਕਰਦੇ ਹਾਂ ਜੀ, 36.5 ਡਿਗਰੀ ਦੇ ਨਾਲ ਸਮਰਾਲਾ ਹਲਕਾ ਲੁਧਿਆਣੇ ਦਾ ਸਭ ਤੋਂ ਗਰਮ ਖੇਤਰ ਰਿਹਾ ਬੀਤੇ 24 ਘੰਟਿਆਂ ਦੇ ਵਿੱਚ। ਉੱਥੇ ਹੀ 36.9 ਡਿਗਰੀ ਦੇ ਨਾਲ ਹਿਸਾਰ ਜ਼ਿਲ੍ਹਾ ਤੇ ਸਰਸਾ ਜ਼ਿਲ੍ਹਾ ਹਰਿਆਣੇ ਦਾ ਸਭ ਤੋਂ ਗਰਮ ਖੇਤਰ ਰਿਹਾ ਬੀਤੇ 24 ਘੰਟਿਆਂ ਦੇ ਵਿੱਚ। ਟੈਂਪਰੇਚਰ ਚੜ੍ਹਦੇ ਜਾ ਰਹੇ ਨੇ ਮੈਕਸੀਮਮ ਟੈਂਪਰੇਚਰ, ਕਿਉਂਕਿ ਧੁੱਪਾਂ ਨਿਕਲ ਰਹੀਆਂ ਨੇ, ਦਿਨ ਗਰਮ ਨੇ, ਇਸ ਲਈ ਜਿਹੜਾ ਟੈਂਪਰੇਚਰ ਦੇ ਵਿੱਚ 1-2 ਡਿਗਰੀ ਦਾ ਇਜ਼ਾਫਾ ਵੇਖਣ ਨੂੰ ਮਿਲ ਰਿਹਾ। ਸੋ ਫਿਲਹਾਲ ਅਗਲੇ 12 ਘੰਟੇ ਵੱਡੇ ਮੀਂਹ ਦੀ ਕੋਈ ਉਮੀਦ ਨਹੀਂ ਹੈ। ਹਲਕੇ ਦਰਮਿਆਨੇ ਛਰਾਟੇ ਕੁਝ ਲਿਮਟਿਡ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ, ਉਹ ਵੀ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਚੰਡੀਗੜ੍ਹ, ਮੋਹਾਲੀ ਦੇ, ਹੁਸ਼ਿਆਰਪੁਰ ਜਾਂ ਨਵਾਂ ਸ਼ਹਿਰ ਦੇ ਖੇਤਰ। ਧੰਨਵਾਦ।